Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਡੇਰਾ ਬਾਬਾ ਨਾਨਕ, ਦੇਖੋ ਅੱਜ ਵੀ ਇਹਨਾਂ ਕੋਲ ਕੋਈ 6-7 ਲੱਖ ਪਸ਼ੂ ਸੇਲ ਆ ਤੇ ਆਓ ਗੱਲਬਾਤ ਕਰੀਏ।
ਏਰੀਆ ਫਤਿਹਗੜ੍ਹ ਚੂੜੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕਿਰਪਾ ਵਾਹਿਗੁਰੂ ਦੀ, ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਬਹੁਤ।
ਵਧੀਆ ਵਧੀਆ।
ਕੰਮ ਚੱਲੀ ਜਾਂਦਾ ਵਧੀਆ ਵਧੀਆ।
ਵਧੀਆ ਬਾਜੀ, ਬਹੁਤ ਸੋਹਣਾ ਕੰਮ ਚੱਲਦਾ ਪਿਆ।
ਹਾਂ, ਉਸ ਦਿਨ ਵੀਡੀਓ ਬਣਾ ਗਏ, ਕਦੀ ਐਡੀ ਛੇਤੀ ਮਾਲ ਨਹੀਂ ਵਿਕਿਆ। ਗਿਣਤੀ ਤੇ 10 ਮਿੰਟ ਲੱਗੇ, ਆਪਣੀ 100 ਕੁ ਵੀਡੀਓ ਚੱਲੀ ਹਜੇ।
ਹਾਂਜੀ ਹਾਂਜੀ।
ਭਾਅ ਨਿੱਕੇ ਨਿੱਕੇ ਮਿੰਟੋ ਮਿੰਟ ਹੀ ਡੰਗਰ ਵਿਕ ਗਏ ਤੇ ਫੋਨ ਵੀ ਸਭ ਤੋਂ ਵੱਧ ਆਇਆ।
ਚਲੋ ਚਲੋ ਚਲੋ।
ਮੈਂ ਮੰਦਾ ਮੁੰਦਾ ਕਰਕੇ ਭਾਅ ਜਾਇਜ਼ ਜਾਇਜ਼ ਪਾਏ ਸੀ।
ਹਾਂ ਬਸ ਬਸ
ਤੇ ਅੱਜ ਹੀ ਵੀਰ ਜੀ ਆਪਣੇ ਕੋਲ 4 ਮਹੀਆਂ ਨੇ ਤੇ 3 ਵਹਿੜਾਂ ਨੇ, 2 ਗਰਮੀ ਵਾਲੇ ਗਿਫਟ ਆ ਵਹਿੜਾਂ ਤਿਆਰ ਤੇ ਇੱਕ ਤੋਕੜ ਗੱਭਣ, ਤੋਕੜ ਘੱਟ ਆ ਤੇ ਗੱਭਣ ਵੱਧ ਆ।
ਠੀਕ ਆ। ਹੂੰ ਹੂੰ। ਗੱਬਣ ਵੱਧ।
ਹਾਂ, ਤੇ ਭਾਅ ਨਿੱਕੇ ਨਿੱਕੇ ਰੱਖਣੇ ਅੱਜ ਵੀ ਸੋਹਣੇ ਸੋਹਣੇ ਨੇ।
ਚਲੋ ਇੱਕ ਉਧਰ ਛੇ ਉਹ ਕਹਿ ਰਹੇ ਕਿੰਨੇ ਕੁ ਸੀ ਪੈਸੇ ਨੇ ਬਾਈਆਂ ਨੇ, ਉਹਦਾ ਮਾੜਾ ਮਾੜਾ ਖੇਡ ਦੀ ਗਲਤ ਗਲਤ, ਹਾਂ ਥੋੜਾ ਗਲਤ
ਉਹ ਨਹੀਂ, ਉਹ ਪੈਸਾ ਨਹੀਂ ਕੋਈ ਦਲਸ਼ੇਰ ਸਰਪੰਚ ਦਾ ਹੈਗਾ, ਉਹ ਮੇਰੇ ਮੂੰਹੋਂ ਨਿਕਲ ਗਿਆ ਵੀ ਵੀਰ ਨੂੰ ਆਖਿਆ 14-15 ਕਿਲੋ ਦੁੱਧ ਦਊਗੀ ਤੇ ਫੇਰ ਪੈਸੇ ਘੱਲਦੀ, ਤੇ ਪੈਸੇ ਉਹਨੇ ਅਗਲੇ ਦਿਨ ਹੀ ਮੈਨੂੰ ਖਾਤੇ 'ਚ ਪਾਤੇ।
ਫੇਰ ਦੇ ਦੇ ਆ। ਹੋਰ ਮੈਨੂੰ ਲਾਂਭਾ ਦੇ ਦੇਣਾ, ਕਹਿਣਾ ਯਾਰ ਪੈਸਾ ਮੈਂ ਦੇਣਾ ਹੀ, ਮੇਰਾ ਦੇ ਗਿਆ ਸਾਰੇ।
ਮੈਨੂੰ ਫੋਨ ਕੀਤਾ, ਕਹਿੰਦਾ ਸ਼ੇਰੇ ਚੰਗੀ ਗੱਲ ਕੀਤੀ।
ਮੈਂ ਕਹਿੰਦਾ ਨਹੀਂ ਕੋਈ ਗੱਲ ਨਹੀਂ,
ਮੈਂ ਕਿਹਾ ਵੀਰ ਜੀ ਉਹ ਗੱਲ ਨਾ ਮਿਸਟੇਕ ਹੋ ਗਈ ਥੋੜੀ ਜੀ।
ਚਲੋ ਨਹੀਂ ਗਲਤ ਹੋ ਗਿਆ, ਕੋਈ ਗੱਲ ਨਹੀਂ।
ਮੈਂ ਕਿਹਾ ਤੁਸੀਂ ਤੇ ਮਹੀਂ ਬਾਅਦ 'ਚ ਖੜੀ, ਪੈਸੇ ਪਹਿਲੋਂ ਪਾਤੇ। ਮੈਂ ਕਿਹਾ ਮੇਰੇ ਕੋਲ ਆਖਿਆ ਗਿਆ ਸੀ ਜਦੋਂ ਆਇਆ ਹਨਾ ਘਰੇ, ਤੇ ਮੈਨੂੰ ਕਹਿੰਦਾ ਮਹੀਂ ਦਾ ਰਿਕਾਰਡ ਕਿੰਨਾ ਗਿਆ, ਤੇ ਮੈਂ ਕਿਹਾ ਵੀਰ ਤੈਨੂੰ ਸੰਦੀਪ ਨੇ ਭੇਜਿਆ ਆ ਤੇ ਤੂੰ ਮਹੀਂ ਲੈ ਜਾ ਤੇ 15-16 ਕਿਲੋ ਦੁੱਧ ਦਊਗੀ ਤੇ ਪੈਸੇ ਭੇਜ ਦੀ, ਨਹੀਂ ਤੇ ਮਹੀਂ ਭੇਜ ਦੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ। ਹਾਂ ਹੂੰ ਹਾਂ ਬਸ ਬਸ ਬਸ।
ਪਰ ਉਹਨਾਂ ਕੋਈ ਗੱਲ ਹੀ ਨਹੀਂ ਕੀਤੀ, ਪਹਿਲੋਂ ਮੈਨੂੰ ਪੈਸੇ ਗੂਗਲ ਪੇ ਕਰਤੇ ਤੇ ਫੇਰ ਮਹੀਂ ਖੜੀ।
ਚਲੋ ਚਲੋ ਚਲੋ, ਇਹ ਨਹੀਂ ਭੁਲੇਖਾ ਪੈ ਗਿਆ।
ਉਹ ਮੈਂ ਕਿਹਾ ਮੈਂ ਇਸ ਹਿਸਾਬ ਨਾਲ ਆਖਿਆ, ਤੁਹਾਨੂੰ ਹੋਰ ਹਿਸਾਬ ਨਾਲ ਸਮਝ ਲੱਗੀ।
ਚਲੋ ਤੇ ਕਿੰਨੀਆਂ ਅੱਜ ਫਿਰ?
ਮੈਂ ਕਿਹਾ ਕੋਈ ਗੱਲ ਨਹੀਂ। ਅੱਜ ਵੀਰ ਜੀ 4 ਝੋਟੀਆਂ ਤੇ 3 ਵੈੜਾਂ ਨੇ।
ਚਲੋ ਕਰੀ ਸ਼ੁਰੂ।
ਹਾਂ, ਇਹ ਆ ਵੀਰ ਜੀ 8 ਮਹੀਨਿਆਂ ਦੀ ਆ, ਨੌਵਾਂ ਮਹੀਨਾ ਲੱਗ ਗਿਆ ਝੋਟੀ ਨੂੰ। ਪਰ ਝੋਟੀ ਇੱਕ ਚੀਜ਼ ਆ, 1.60 ਦੀ ਝੋਟੀ ਪਹਿਲੇ ਸੂਏ ਵਿਕੀ ਆ, ਐਰ ਕਿ ਹੁਣ ਦੂਸਰਾ ਸੂਆ ਸੂਣੀ ਆ ਤੇ ਥਣ ਪਾਸ ਕਰਨ ਜੋਗਾ ਦੁੱਧ ਆ ਕਿਲੋ ਖੰਡ, ਕੋਈ ਪਾਸ ਕਰਨ ਜੋਗਾ ਜ਼ਿਆਦਾ ਨਹੀਂਗਾ ਹੈਗਾ।
ਅੱਛਾ ਠੀਕ ਆ, ਠੀਕ ਆ। ਅੱਛਾ ਤੇ ਖੋਲੋ ਖੋਲੋ ਜੀ ਫਿਰ।
ਤੇ ਝੋਟੀ ਵੀ ਸੰਦੀਪ ਵੀਰ ਵਿਖਾ, ਡੰਡਾ ਫੜ ਲਓ ਮਾੜਾ ਜਿਹਾ ਉੱਧਰ ਆ, ਘੁਮਾ ਦਿੰਨੇ ਆ।
ਆ ਦੇਖ, ਹੁਣ ਤਾਂ ਬਸ ਮਾੜਾ ਮਾੜਾ ਥਾਣੀ ਪਾ ਪਾ ਹੈ।
ਪਰ ਥਾਣੀ 17-18 ਕਿਲੋ ਝੋਟੀ ਦੁੱਧ ਚਵਾਊਗੀ। ਹਾਂ, ਪਰ ਝੋਟੀ ਵੇਖੋ, ਹਾਂ ਵੱਡੀ ਝੋਟੀ ਆ,
ਅੱਛਾ ਠੀਕ ਆ, ਨਸਲਾ ਝੋਟੀ ਦਾ ਨਾ, ਬਸ ਠੀਕ ਆ। Z black.
Z black. Sandeep ਵੀਰ ਪਹਿਲੇ ਨਾਮੀ ਝੋਟੀ ਆ, 1.60 ਦੀ ਪਹਿਲੇ ਸੂਏ ਝੋਟੀ ਆਈ ਆ।
ਹੂੰ ਹੂੰ ਹੂੰ।
ਹਾਂ,
ਆ ਜਾਓ
ਮੰਨ ਲਓ 2 ਮਹੀਨੇ ਰਹਿ ਗਏ, 10,000 ਖਾ ਜੂਗੀ, ਵੱਧ ਖਾ ਜੂਗੀ, 10,000 ਖਾ ਜੂ ਤੇ ਆਪਾਂ ਮੁੱਲ ਬਿਲਕੁਲ ਜਾਇਜ਼ ਕਰਨਾ ਉਹਨਾਂ।
ਆ, ਬਸ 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 ਕਹਿੰਦੇ ਬੋਲੋ।
ਸੰਦੀਪ ਵੀਰ ਝੋਟੀ ਤਾਂ ਹੈਗੀ ਲੱਖ ਦੀ, ਆਪਾਂ 90 ਚੋਂ ਮਾਣ ਤਾਣ ਕਰ ਦਾਂਗੇ।
ਹੂੰ
ਝੋਟੀ ਮੈਂ 1.35 ਦੀ, ਕੈਮਰਾ ਚੱਲਣ ਡਿਆ, ਇੱਕ ਜਿੱਦਣ ਝੋਟੀ ਦੇ 10 ਦਿਨ ਰਹਿ ਜਾਣਗੇ ਨਾ, 1.35 40 ਦੀ ਝੋਟੀ ਮੈਂ ਲੈ ਆਵਾਂਗਾ।
ਚਲੋ
ਰਿਕਾਰਡ ਹੋਣ ਦੀ ਗੱਲ। ਤੇ 1.35 40 ਝੋਟੀ 14 ਕਿਲੋ ਪਲੂਨ ਨੇ ਦੁੱਧ ਚਵਾਇਆ, ਐਡਾ ਲੇਵਾ ਮਾਰਦੀ ਆ ਝੋਟੀ।
ਬਸ ਠੀਕ ਆ।
ਹੁਣ ਅੱਧਾ ਕਿਲੋ ਦੁੱਧ ਪਾਸ ਕਰਨ ਜੋਗਾ, ਥਣਾਂ ਦੀ ਭਾਰ ਦੀ ਆਪਣੀ ਪੂਰੀ ਗਰੰਟੀ ਹੋਊਗੀ। ਹਾਂ ਹਾਂ, ਟੌਪ ਦੀ ਝੋਟੀ ਬਰੀਡ ਵਾਲੀ ਕਿ ਭਾਜੀ ਵੇਖੋ ਕਿਤੇ ਕੈਮ ਮੇਰੋ ਵੇਖ ਝੋਟੀ।
ਚਲੋ ਝੋਟੀ ਦੀ ਨਸਲ ਆ ਵੈਸੇ ਤੇ ਆਹ। ਹਾਂ ਨਹੀਂ ਨਹੀਂ ਦਿਖੀ ਜਾਂਦੀ। ਹਾਂ ਆ ਜਾਓ ਆ।
ਤੇ ਆਹ ਦੂਜਾ ਸੂਆ ਸੂਈ ਜੋ, ਆਹ ਗਿੱਲਾ ਨਾੜੂ ਜੋ ਕੱਟੀ ਦਾ, ਪਰਸੋਂ ਕੱਲ ਦੀ ਦਿਹਾੜੀ ਹੋਈ ਸੂਈ ਦੀ।
ਹੂੰ
ਚਵਾ ਪਸਮਾ ਇੱਕ ਨੰਬਰ ਦਾ ਜੋ ਬੱਚੇ ਲਾਏ ਆ ਥਣਾਂ ਨੂੰ।
ਐਨ ਤੋਰ ਦਈਏ।
ਐਂ ਹੀ ਤੋਰੋ।
ਹਾਂ।
ਕਿੰਨਾ ਕਰ ਜੂ ਦੁੱਧ ਫਿਰ ਇਹ?
ਦੁੱਧ ਆਪਾਂ ਸੰਦੀਪ ਵੀਰੇ ਥਣ ਵਗਦਿਆਂ 'ਚ ਦੇਣੀ ਆ, ਕੋਈ ਬੌਲਾ ਹੋਊ 8-9 ਕਿਲੋ ਸਟਾਰਟਿੰਗ ਦਾ ਹੋ ਜਾਊਗਾ।
ਹਾਂਜੀ।
ਚਵਾ ਪਸਮਾ ਇੱਕ ਨੰਬਰ ਦਾ, ਆਪਾਂ ਚਵਾ ਪਸਮਾ ਦੀ ਗਰੰਟੀ ਦੇਣੀ ਆ।
ਬਸ ਠੀਕ ਆ।
ਮਗਰ ਕੱਟੀ ਜੋ, ਤਿੰਨੇ ਮਈਆਂ ਸੂਈਆਂ, ਤਿੰਨਾਂ ਦੇ ਮਗਰ ਕੱਟੀਆਂ ਨੇ।
ਅੱਛਾ, ਤਿੰਨਾਂ ਮਗਰ ਕੱਟੀਆਂ ਆਈਆਂ।
ਹਾਂ, ਤਿੰਨਾਂ ਦੇ ਮਗਰ ਕੱਟੀਆਂ ਨੇ।
ਚਲੋ ਬਸ ਠੀਕ ਹੈ, ਫਿਰ ਤਾਂ ਫਾਇਦਾ ਹੀ ਹੈ ਕਿ ਨਹੀਂ?
ਹਾਂ, ਪਿੱਠ ਪੁੜੇ ਵਾਲੀ ਝੋਟੀ ਸੰਦੀਪ ਵੀਰੇ, ਪੱਠੇ ਪੁੱਠੇ ਥੋੜੇ ਜਿਹੇ ਹੋਰ ਤਰ੍ਹਾਂ ਦੇ ਨੇ, ਡੰਗਰ ਘੱਟ ਚੁੱਕਣ ਡੇ ਨੇ।
ਹਾਂ, ਚਲੋ
ਐ ਸੋਨੇ ਰੰਗੇ ਵਾਲ ਵੇਖੋ ਝੋਟੀ ਦੇ, ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ, ਚਵਾ ਬਹੁਤ ਜ਼ਿਆਦਾ ਚੰਗਾ ਝੋਟੀ ਨੂੰ ਲੱਗਾ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਸੰਦੀਪ ਵੀਰ।
ਬਿਲਕੁਲ ਬਿਲਕੁਲ। ਤੇ ਸ਼ੇਰਾ ਜੀ ਫਿਰ ਇਹਦੀ ਕੀਮਤ?
ਇਹ ਕੀਮਤ ਤਿੰਨਾਂ ਮਈਆਂ ਦੀ ਇੱਕੋ ਹੀ ਕਰ ਦੇਣੀ ਆ, ਬਣਾ ਲਈਏ ਵੀਡੀਓ।
ਅੱਛਾ, ਇੱਕੋ ਹੀ ਗੱਲ। ਚਲੋ ਚਲੋ ਠੀਕ ਆ। ਤੇ ਆ ਵੀ ਗੱਭਣ ਸੂਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਆ ਵੀ ਦੂਜਾ ਸੂਆ ਸੂਈ ਵੀਰ ਜੀ, ਇਹ ਪਰਸੋਂ ਦੀ ਸੂਈ ਹੈ ਵੀ। ਮਗਰ ਹੋਇਓ ਮਾੜਾ, ਇਹਦੀ ਕੱਟੀ ਵਿਖਾਲ ਦੇ ਸੰਦੀਪ ਵੀਰ, ਇੱਕ ਨਾਲ ਲਾਗੇ ਲਿਆ ਕੇ ਨਾ।
ਪਰਸੋਂ। ਨੀਲੀ ਨੀਲੀ ਆ।
ਆ ਕੱਟੀ ਕਿਤੇ ਵੇਖਣ ਹੀ ਵਾਲੀ ਆ ਕਿ ਇੱਧਰ ਲਿਆਓ ਕੈਮਰਾ ਲਾਗੇ, ਆਹ ਵਿਖਾਇਓ ਕੱਟੀ ਦਾ ਬੁੱਗਾ ਬੱਗਾ ਕਿਤੇ ਵੇਖੋ ਕੱਟੀ, ਤੇ ਕੱਟੀ ਦੀ ਪਿੱਠ ਵੇਖੋ ਮਗਰੋਂ, ਬਹੁਤ ਹੀ ਸੋਹਣੀ ਸੰਦੀਪ ਵੀਰੇ ਕੱਟੀ ਵੇਖੋ।
ਹੂੰ, ਨਹੀਂ, ਕੱਟੀ ਬਹੁਤ ਸੋਹਣੀ ਆਈ ਆ। ਹਾਂ, ਤੇ ਕਿੰਨਾ
ਮੈਂ ਦਾ ਵੀ ਚਵਾ ਚੂ ਇੱਕ ਨੰਬਰ ਦਾ ਹੈਗਾ।
ਦੁੱਧ ਕਿੰਨਾ ਜੀ ਹੁਣ?
ਦੁੱਧ ਦੇ ਥੱਲੇ ਵੀ 9-10 10 ਕਿਲੋ ਬੋਲਾ ਹੋਊਗਾ ਸਟਾਰਟਿੰਗ ਹੀ।
10 ਕਿਲੋ ਬੋਲਾ ਹੀ ਹੈ ਨਾ।
ਹਾਂ, ਦੁੱਧ 13-14 ਕਿਲੋ ਮਹੀਂ ਚਵਾਉਂਦੀ। ਨਾੜਾਂ ਨੂੜਾਂ ਵੇਖੋ ਮਹੀਂ ਦੇ ਕਿੱਦਾਂ ਥੱਲੇ ਪੈਪਾਂ ਪੂਪਾਂ ਬੜੀਆਂ ਲੱਗੀਆਂ ਵਧੀਆ।
ਹਾਂ, ਨਹੀਂ ਚੰਗੀ ਚੰਗੀ ਮੈਂ।
ਹਾਂ, ਪਿੱਠ ਪੁੜੇ ਵਾਲੀ ਮਹੀਂ ਹੈ। ਆ ਪੌੜਾ ਫੜ ਲਓ।
ਬਿਲਕੁਲ ਬਿਲਕੁਲ। ਤੇ ਇਹਦੀ ਫਿਰ ਬਾਈ ਜੀ ਕੀਮਤ?
ਕੀਮਤ ਇਕੱਠੀ ਕਰ ਦੇਣੀ ਤਿੰਨਾਂ ਦੀ, ਤਿੰਨੇ ਇੱਕੋ ਭਾਅ ਦੀਆਂ, ਜਿਹੜੀ ਮਰਜ਼ੀ ਲੈ ਲੇ ਕੋਈ।
ਤਿੰਨੇ ਹੀ
ਆ ਮਹੀਂ ਰਾਤ ਦੀ ਸੂਈ ਸੰਦੀਪ ਵੀਰੇ, ਵਿਖਾ ਜਰਾ ਕੇ ਵੇਖ ਥਣ ਥੁਣ ਲੱਗਾ ਆ ਪੂਰੀ ਜੈਡ ਬਲੈਕ ਮਹੀਂ ਵੇਖੋ, ਵਾਲ ਵੀ ਨਹੀਂ ਚਿੱਟਾ ਹੈਗਾ ਕਿਤੇ, ਤੇ ਥਣ ਥੁਣ ਵੇਖੋ ਲੱਗਾ।
ਜੈਡ ਬਲੈਕ ਝੋਟੀ। ਇੱਧਰ ਕਰੋ। ਹਾਂਜੀ, ਇੱਧਰ ਕਰੋ ਮਾੜਾ ਜਿਹਾ।
ਚਲੋ ਬਾਅਦ ਚ ਖਿੱਚਾਂ, ਥਣ ਥੁਣ ਵਿਖਾ ਦਿਓ ਚਾਰੇ ਕਿਤੇ ਮੈਂ ਨੂੰ ਲੱਗੇ ਕਿਤੇ।
ਤੇ ਫਿਰ ਕਿੰਨਾ ਕੁ ਬੋਲਾ ਬੋਲਾ ਕੱਢਿਆ ਫਿਰ?
ਬੋਲਾ ਵੀਰੇ ਕੋ 2-2.5 ਕਿਲੋ ਰਾਤੀ ਚੋਈ, 2-2.5 ਕਿਲੋ ਸਵੇਰੇ ਚੋਈ ਆ। ਦੁੱਧ ਮਹੀਂ 14 ਕਿਲੋ ਦਿੰਦੀ ਆ। ਮਹੀਂ ਦਾ ਵੇਖੋ ਰੰਗ ਰੁੰਗ ਵੇਖੋ ਮਹੀਂ ਦਾ ਕਿੱਡਾ ਵਧੀਆ, ਜੈਡ ਬਲੈਕ।
ਹਾਂ, ਹੈ ਵੀ ਜੈਡ ਬਲੈਕ ਵਾਲੀ ਛਾਪ ਆ।
ਹਾਂਜੀ, ਥਣ ਥੁਣ ਬਹੁਤ ਚੰਗਾ, ਚਵਾ ਇੱਕ ਨੰਬਰ ਦਾ ਹੋਊਗਾ, ਕੱਟੀ ਜੋ ਇਹਦੇ ਮਗਰ ਵੀ।
ਹੂੰ ਹੂੰ ਹੂੰ
ਆ ਫੜੋ ਬੰਨੋ।
ਲੈ ਚਲੋ। ਇਹਦੀ ਬਾਜੀ ਫਿਰ ਕੀਮਤ ਆ?
ਸੰਦੀਪ ਵੀਰ ਮੁੱਲ ਹੈਗਾ ਤਿੰਨਾਂ ਮਈਆਂ ਦਾ 1.10 10 ਤੇ 5-5 ਹੋਰ ਛੋਟ ਹੈ, 1.55 ਦੀਆਂ ਜਿਹੜੀਆਂ ਹਾਂ ਨਾ ਦੇਣੀਆਂ ਨੇ।
ਤਿੰਨਾਂ ਦਾ ਇੱਕ ਦਸ ਦਸ।
ਆ ਕੋਈ ਬਹਿਸ ਬਸਾਈ ਨਾ ਆਪਣਾ ਵੀਰ ਕਰੇ, ਫਿਰ ਕੋਈ ਮੁੱਲ ਜਾਇਜ਼ ਕੀਤੇ ਬਿਲਕੁਲ।
ਚਲੋ ਠੀਕ ਹੈ ਫਿਰ। ਨਹੀਂ ਠੀਕ ਆ, ਠੀਕ ਆ।
ਆ ਬਿਲਕੁਲ ਤਾਜ਼ੀਆਂ ਮਈਆਂ ਸੂਈਆਂ ਨੇ ਸੰਦੀਪ ਵੀਰ।
ਹਾਂ
ਹੁਣ ਕੈਮਰਾ ਮਾਰ ਕੇ ਵੇਖ ਵੀ ਧੁੱਪ ਕਿੰਨੀ ਆ ਤੇ ਮਿਹਨਤ ਕਿੰਨੀ ਕਰਨੀ ਪੈਂਦੀ ਆ।
ਹਾਂ, ਇਹ ਤਾਂ ਗੱਲ ਸਹੀ ਹੈ ਫਿਰ।
ਜਦੋਂ ਲੋਕਾਂ ਦਾ ਬੂਹਾ ਖੜਕਾਈਏ ਨਾ ਜਾ ਕੇ, ਲੋਕੀ ਬੂਹਾ ਨਹੀਂ ਖੋਲਦੇ, ਬੂਹਾ ਨਹੀਂ ਖੋਲਦੇ ਤੇ ਕਿਸੇ ਦਾ ਘਰ ਪੁੱਛਣ ਲਈ ਬੰਦਾ ਨਹੀਂ ਬਾਹਰ ਲੱਭਦਾ ਗਰਮੀ ਦੇ ਵਿੱਚ ਕੋਈ ਵੀ।
ਹਾਂ ਹਾਂ, ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੰਦੀਪ ਵੀਰ ਆ ਵੈੜ ਵਿਖਾ ਦੇ ਵੀ ਕਿੱਡੀ ਕੁ ਵੱਡੀ ਆ ਬਹੁਤ।
ਬਹੁਤ ਵੱਡੀ ਵੈੜ।
ਇਹਦੇ ਥੱਲੇ ਨਾ 20-21 ਕਿਲੋ ਹੀ ਉਹ ਵੱਛਾ ਜੋ ਨਾੜੂ ਨਾਲ ਜੋ ਸਟਾਰਟਿੰਗ ਹੀ, ਤੇ ਇਹ ਨਾ ਦੋ ਕੁ ਦਿਨ ਆਣ ਕੇ ਪਰਾਈ ਪਰੂਈ ਬੜਾ ਵੇਖੋ,
ਅੱਛਾ। ਹੂੰ,
ਅੱਗੋਂ ਦੀ ਬਹਿ ਜਾਓ, ਪਿੱਛੋਂ ਦੀ ਬਹਿ ਜਾਓ, ਠੰਡੀ ਧੀਰੀ ਵੇਖੋ। ਹੁਣ 18 17 18 19 ਕਿਲੋ, 22 24 24 25, ਇਹਦੇ ਜਿੰਨਾ ਕੋਈ ਪਾਈ ਜਾਊ ਓਨਾ ਚੋਈ ਜਾਊ।
ਬਸ ਠੀਕ ਆ। ਚਲੋ ਠੀਕ ਆ। ਤੇ ਖੋਲੋ ਜੀ ਫਿਰ ਇਹਨੂੰ।
ਤੇ ਵੈੜ ਸੰਦੀਪ ਵੀਰੇ ਜੇਤ ਹੋਵੇ ਸਿਆਲ, ਸਿਆਲ ਦੇ ਵਿੱਚ ਆ ਲੱਖ ਰੁਪਈਏ ਦੀ ਵੱਛੀ, ਜਿੱਡੀ ਵੱਡੀ ਵੈੜ ਆ ਵੇਖੋ, ਕੱਦ ਲੰਮੀ ਵੇਖੋ, ਗੱਡੀ 'ਚ ਸੰਦੀਪ ਵੀਰੇ ਦੀਆਂ ਲੱਤਾਂ ਲੱਗਦੀਆਂ ਮਗਰ, ਏਡੀ ਲੰਮੀ ਆ।
ਹੂੰ, ਮੈਂ ਨਾ ਬਹਿ ਫਿਰ ਕੱਦ ਕਰ ਫਾਰਮ ਵਾਲੀ ਵੈੜ ਆ।
ਫਾਰਮ ਵਾਲੀ, ਹਾਂ ਫਾਰਮ ਵਾਲੀ ਆ।
ਹੁਣ ਇਸ ਟਾਈਮ ਕਿੰਨਾ ਵਾ?
18 ਕੁ ਕਿਲੋ ਲਾ ਲਓ ਸੰਦੀਪ ਵੀਰ।
18 ਕਿਲੋ ਲਾਈ ਆ ਨਾ।
ਗਰਮੀ ਗੁਰਮੀ ਜ਼ਿਆਦਾ, ਵੰਡ ਵੁੰਡ ਨਹੀਂ ਪਾਇਆ।
ਹਾਂ, ਠੀਕ ਆ।
ਤੇ ਮੁੱਲ ਵੀ ਨਿੱਕਾ ਜਿਹਾ ਹੀ ਕਰ ਦੇਣਾ।
ਕਿੰਨਾ?
ਤੁਸੀਂ ਦੱਸੋ ਕਿੰਨੀ ਦੇ ਦੀ ਹੈ?
ਨਹੀਂ ਨਹੀਂ, ਤੁਸੀਂ ਇਹਨੂੰ ਮੈਨੂੰ ਕੀ ਪਤਾ ਕਿੰਨਾ।
ਅੱਜ ਕਰਦੇ ਸੰਦੀਪ ਵੀਰ, ਕੱਖ ਨਹੀਂ ਹੁੰਦਾ, ਵੇਖੀ ਜਾਊਗੀ।
ਨਹੀਂ ਨਹੀਂ, ਤੁਸੀਂ ਦੱਸ ਦਿਓ।
70 ਦੀ ਜਾਇਜ਼ ਹੈ ਕਿ ਨਹੀਂ ਹੋਇਆ ਇਹ? ਜਿੱਡੀ ਵੱਡੀ ਵਹਿੜ ਆ ਹੈ, ਕਰਾ ਦੇ ਛੋੜ ਜਿੰਨੀ ਕਰਾਉਣੀ ਹੈ।
ਜਾਇਜ਼ ਆ, ਠੀਕ ਆ। ਚਲੋ ਪੰਜ ਜਾਣ ਦਿਓ।
ਇਹ ਹੁਣ ਸੰਦੀਪ ਵੀਰ, ਇਹ ਤੋਂ ਕੋਈ 64 ਵਾਲਾ ਫੋਨ ਨਾ ਕਰੇ।
ਚਲੋ ਬਸ ਠੀਕ ਆ।
ਜਾਇਜ਼ ਹੈ ਕਿ ਨਹੀਂ ਅੱਜ ਦਾ ਭਾ ਹੈ?
ਨਹੀਂ, ਜਾਇਜ਼ ਜਾਇਜ਼ ਆ, ਜਾਇਜ਼ ਆ।
ਆਹ ਵੇਖੋ ਗਰਮੀ ਵਾਲੀ ਵਹਿੜ ਸੰਦੀਪ ਵੀਰ, ਸਾਹੀਵਾਲ ਕ੍ਰੋਸ, ਇਹਨੂੰ ਕੋਈ ਗਰਮੀ ਨਹੀਂ ਆ।
ਇਹ ਤਾਂ ਗੱਲ ਸਹੀ ਵੀ ਜਾਇਜ਼ ਹੀ ਆ।
ਦੋਵੇਂ ਗਾਵਾਂ ਛੋਟੀ ਛੋਟੀਆਂ,
ਕੋਈ ਗਰਮੀ ਨਾ ਇਹਨਾਂ ਨੂੰ।
ਕੋਈ ਗਰਮੀ ਨਹੀਂ। ਵੇਖੋ ਥਣ ਥੁਣ ਵੇ ਸੰਦੀਪ ਵੀਰ ਕਿੱਦਾਂ ਲੱਗਾ ਵਹਿੜ ਨੂੰ, ਐ ਮੋਟਾ ਦੋਹਰਾ ਥਣ ਲੱਗਾ। ਇਹਨੇ 13 13 ਕਿਲੋ ਦੁੱਧ ਚਵਾਇਆ ਦੋਵਾਂ ਨੇ।
ਤੋਰੋ। ਅੱਛਾ।
ਦੂਜਾ ਦੂਜਾ ਸੂਆ, ਚੌਗੀ ਜੋ ਵੈੜ ਆ, ਚਾਰ ਦੰਦ ਜੋ।
ਵੱਛਾ ਹੀ, ਵੱਛਾ ਹੀ।
ਨਾ ਨਾ, ਗੱਬਣ।
ਅੱਛਾ, ਗੱਬਣਾ।
ਗੱਬਣ ਦੋਵੇਂ, 7 7 5 5 7 7 ਦਿਨ ਖੜਦੀਆਂ ਜੋ।
ਲੋ ਜੀ, ਗੱਬਣਾ ਬੜਾ ਦੋਵੇਂ ਪੰਜ ਪੰਜ ਛੇ।
ਆ ਗੱਬਣਾ ਵੈੜਾਂ ਠੰਡੀਆਂ ਗਰਮੀ ਵਾਲੀਆਂ।
ਬਸ ਠੀਕ ਆ। ਇਹਦੀ ਬਾਜੀ ਫਿਰ ਕੀਮਤ ਆ?
ਕੀਮਤ ਇਹਨਾਂ ਦੋਵਾਂ ਦੀ ਇਕੱਠੀ ਕਰ ਦਿੰਨੇ ਆ, ਵੀ ਵਿਖਾ ਦਿਓ। ਵੇਖੋ ਗਿਫਟ ਆ।
ਆਹਾ, ਨਜ਼ਾਰਾ ਹੀ ਆ।
ਉਹ ਇਹ ਚ ਵਾਹਵਾ ਹੀ ਵੈਰਾਈਟੀਆਂ ਆ ਜਾਂਦੀਆਂ ਜੋ, ਐਰ ਸ਼ਹਿਰ ਵੀ ਹੈਗੀ ਜੋ ਤੇ ਸਾਹੀਵਾਲ ਵੀ ਹੈਗੀ ਜੋ।
ਹਾਂ, ਬਿਲਕੁਲ।
ਵੇਖੋ ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਕਿਤੇ ਮਈਆਂ ਵਾਲਾ, ਤੇ ਠੰਡੀ ਧੀਰੀ ਵੈੜ ਐ ਗੇਂਦ ਵਰਗੀ ਵੇਖੋ ਹੈਂ।
ਇਹਦਾ ਅੱਜ ਬਣੂਗੀ ਹੈ ਸ਼ੇਰਾ ਜੀ, ਬੈਡ ਚੰਗਾ ਬਣੂ ਫਿਰ ਜੀ।
ਆ ਚੰਗੀ ਬਣੂ ਸੰਦੀਪ ਵੀਰ, ਬੜੀ ਢਿੱਲ ਢੋਲਿਆ ਜੇ ਹੈ ਕਿ ਨਹੀਂ? ਬੁਲਬੁਲ ਦਾ ਬੱਚਾ ਵੇ,
ਨਹੀਂ, ਵਾਕਈ ਬੁਲਬੁਲ ਦਾ ਬੱਚਾ ਹੀ ਹੈ।
ਸੋਹਣੀ ਵੇਖੋ ਕਿੱਡੀ ਆ। ਸੰਦੀਪ ਵੀਰ ਆਪਣੀ ਉਹ ਵੀ ਸਾਹੀਵਾਲ ਚੰਡੀਗੜ੍ਹ ਹੀ ਗਈ, ਇਹਨੂੰ ਕਿਤੇ ਉੱਧਰ ਹੀ ਭੇਜ ਗਏ,
ਦੋ ਚਲੀ ਜਾਣੀ ਉਹਦੇ ਵੀ।
ਉਹ ਵੀ ਚੰਡੀਗੜ੍ਹ ਗਈ ਸੀ।
ਇਹਦੀ ਫਿਰ ਹੁਣ ਕੀਮਤ ਆ?
ਸੰਦੀਪ ਵੀਰੇ ਮੁੱਲ ਦੋਵਾਂ ਦਾ 52 52 ਹਜ਼ਾਰ, ਜੇ ਕੋਈ ਜੋੜਾ ਲਊ ਤੇ ਲੱਖ ਦਾ ਦੇ ਦਾਂਗੇ।
ਚਲੋ
ਬਿਲਕੁਲ ਜਾਇਜ਼ ਮੁੱਲ ਹੈ ਤੇ ਜੇ ਬੜੀ ਬਾਨੀ ਬੁੰਨੀ ਵੈੜ, ਠੰਡੀਆਂ ਧੀਰੀਆਂ ਦੋਵੇਂ ਵੈੜਾਂ, ਤੇ ਜੋੜਾ ਲਊਗਾ ਤੇ ਲੱਖ ਦਾ ਦਵਾਂਗੇ, ਕੱਲੀ ਦੇਣੀ 52 52 ਹਜ਼ਾਰ ਦੀ।
ਚਲੋ, ਬਸ ਠੀਕ ਆ,
ਰੇਟ ਮੇਰੀ ਬੇਨਤੀ ਇਹੋ ਵੀ ਰੇਟ ਫਿਕਸ ਆ। ਆਹ ਵੇਖੋ ਕਿੱਡੀ ਵੈੜ ਆ, ਗੱਡੀ ਜਿੱਡੀ ਵੈੜ ਆ ਤੇ 65,000 ਮੁੱਲ ਆ।
ਠੀਕ ਆ।
ਦੋ ਢਾਈਆਂ ਮਹੀਨੇ ਦੁੱਧ ਦੇ ਪੈਸੇ ਪੂਰੇ ਕਰ ਜਾਣੇ ਇਹਨੇ ਆ।
ਹਾਂ, ਨਹੀਂ, ਘਰ ਜਾਣਾ ਜੀ।
ਮੰਨ ਲਓ 22 23 ਕਿਲੋ ਮਾਮੂਲੀ ਦੁੱਧ ਵੀ ਦੇਈ ਜਾਊਗੀ, ਥੋੜਾ ਵੰਡ ਪਾਇਆ ਵੀ ਗਰਮੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਇਹੋ ਮਾਲ ਆ ਸੰਦੀਪ ਵੀਰ, ਕੈਮਰਾ ਮਾਰ ਦਿਓ ਇੱਕ ਵਾਰ ਚੰਗੀ ਤਰ੍ਹਾਂ। ਆਹ ਵੇਖੋ ਝੋਟੀ ਕਿਤੇ, ਇਹ 10,000 ਇਹਨੇ ਖਾਣਾ 2 ਮਹੀਨਿਆਂ 'ਚ, 30 35,000 ਕਮਾਈ ਦਊਗੀ।
ਨਹੀਂ, ਇਹਦਾ ਨਸਲਾ ਝੋਟੀ ਦਾ ਤੇ ਇਹਦਾ ਨਸਲਾ ਪੂਰੀ ਝੋਟੀ ਦੇ।
ਆ ਪੂਰੀ ਟੌਪ ਦੀ ਮੱਝ ਆ।
ਚਲੋ,
ਬਾਕੀ ਇਹੋ ਬੇਨਤੀ, ਨਾਮ ਮੇਰਾ ਸ਼ੇਰਾ ਜੋ, ਏਰੀਆ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ। ਆਓ ਤਸੱਲੀ ਕਰਕੇ ਜਿੱਦਾਂ ਮਰਜ਼ੀ ਵੀਰ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਗਰਮੀ ਬੜੀ, ਮਿਹਨਤ ਬੜੀ ਲੱਗਦੀ ਆ, ਜਿੱਦਾਂ ਦਾ ਕੰਮ ਲੱਗਦਾ ਉਦਾਂ ਦਾ ਕਮੈਂਟ ਕਰਦਿਆ ਕਰੋ। ਠੀਕ ਹੈ ਵੀਰ ਜੀ, ਮਿਹਰਬਾਨੀ, thank you.
ਸਤਿ ਸ਼੍ਰੀ ਅਕਾਲ।